ਮੈਂ ਆਜ਼ਾਦ ਉਮੀਦਵਾਰ ਵੱਲੋਂ ਕਾਗਜ਼ ਦਾਖਲ ਕਰਾਏ ਸੀ ਤੇ ਮੇਰੇ ਯੋਗ ਦੀ ਗਿਣਤੀ ਦੇ ਵਿੱਚ ਮੇਰਾ ਨਾਮ ਆਇਆ ਵਾ। ਮੈਨੂੰ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਤੁਹਾਡੇ ਕਾਗਜ਼ ਸਹੀ ਹੈ, ਤੁਸੀਂ ਆਪਣੀ ਇਲੈਕਸ਼ਨ ਦੀ ਤਿਆਰੀ ਕਰੋ।
ਸੈਂਟਰਾਂ ਦੇ ਵਿੱਚ ਕਈ ਉਮੀਦਵਾਰਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਸਨ, ਤੁਹਾਨੂੰ ਇਸ ਤਰ੍ਹਾਂ ਦੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੋਵੇ?
ਬਾਕੀ ਇਹ ਆ ਕਿ ਥੋੜਾ ਬਹੁਤਾ ਆਪ ਧਿਆਨ ਰੱਖਣਾ ਪੈਂਦਾ ਵਾ। ਤੁਹਾਨੂੰ ਪਤਾ ਇਲੈਕਸ਼ਨ ਆ, ਸਰਕਾਰਾਂ ਹੁੰਦੀਆਂ ਵਾ, ਜਿਹੜਾ ਧਿਆਨ ਰੱਖੂਗਾ ਉਹਨੂੰ ਥੋੜਾ ਫਾਇਦਾ ਤੇ ਹੁੰਦਾ ਹੈ। ਜਿੱਦਾਂ ਪਹਿਲੇ ਹੁੰਦਾ ਸੀ, ਇਹੋ ਜਿਹੀ ਕੋਈ ਗੱਲ ਨਹੀਂ। ਜਿੱਦਾਂ ਦੋ ਚਾਰ ਛੇ ਮਹੀਨੇ ਪਹਿਲਾਂ ਜੋ ਸਰਕਾਰਾਂ ਦਾ ਰਵੱਈਆ ਰਿਹਾ, ਉਹ ਤੋਂ ਹਟ ਕੇ ਰਿਹਾ ਥੋੜਾ। ਅਸੀਂ ਜੋ ਪਲਾਨ ਕੀਤਾ ਸੀ, ਉਹਦੇ ਹਿਸਾਬ ਨਾਲ ਅਸੀਂ ਪਹਿਲਾ ਪੜਾਅ ਪਾਰ ਕਰ ਲਿਆ ਆਪਣਾ। ਸਭ ਤੋਂ ਔਖਾ ਹੁੰਦਾ ਓਪੋਜੀਸ਼ਨ ਦੇ ਵਿੱਚ ਕਾਗਜ਼ ਅਸੈਪਟ ਹੋਣੇ, ਜਦ ਕਿ ਸਾਡੇ ਕਾਗਜ਼ ਬਿਲਕੁਲ ਸਹੀ ਢੰਗ ਨਾਲ ਪਾਏ ਗਏ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਹਰੀ ਝੰਡੀ ਦਿੱਤੀ ਗਈ ਹੈ। ਲੋਕਾਂ ਨੇ ਬਿਨਾਂ ਕਹੇ ਮੈਨੂੰ ਆਪ ਘਰਾਂ ਚੋਂ ਨਿਕਲ ਕੇ ਵੋਟਾਂ ਪਾਉਣੀਆਂ। ਤੁਸੀਂ ਵੇਖ ਲੈਣਾ, ਦੋ ਤਰੀਕ ਨੂੰ ਜਦੋਂ ਇਲੈਕਸ਼ਨ ਹੋਊਗੀ, ਲੋਕਾਂ ਨੇ ਆਪ ਘਰਾਂ ਚੋਂ ਨਿਕਲ ਨਿਕਲ ਕੇ ਵੋਟਾਂ ਪਾਉਣੀਆਂ। ਤੇ ਪਿਛਲੀ ਸਰਕਾਰਾਂ ਜਿਹੜੀਆਂ ਰਹੀਆਂ, ਜਦੋਂ ਦੋ ਹਜ਼ਾਰ ਸਤਾਰਾਂ ਤੋਂ ਬਾਈ ਰਹੀ ਹੈ, ਅਸੀਂ ਕਾਫੀ ਰਾਸ਼ਨ ਕਾਰਡ ਬਣਾਏ ਆਪਣੇ ਵਾਰਡ 'ਚ, ਉਹ ਕਾਫੀ ਕੱਟੇ ਗਏ ਸੀ। ਸਾਡਾ ਪਹਿਲਾ ਮੁੱਦਾ ਹੋਊਗਾ ਕਿ ਉਹ ਰਾਸ਼ਨ ਕਾਰਡਾਂ ਨੂੰ ਸਹੀ ਕੀਤਾ ਜਾਵੇ ਜਿਨ੍ਹਾਂ ਦੇ ਨਾਮ ਐਡ ਹੋਣ ਵਾਲੇ ਆ। ਸਰਕਾਰ ਵੱਲੋਂ ਬੇਨਤੀ ਕੀਤੀ ਜਾਊਗੀ ਪ੍ਰਸ਼ਾਸਨ ਨੂੰ ਕਿ ਇਹ ਗਰੀਬ ਬੰਦਿਆਂ ਦੇ ਜਿਨ੍ਹਾਂ ਦੇ ਕਾਰਡ ਕੱਟੇ ਗਏ ਆ, ਉਹ ਚਾਲੂ ਕੀਤੇ ਜਾਣ। ਟੱਕਰ ਉਹਦੇ ਨਾਲ ਹੁੰਦੀ ਜਿਹਨੇ ਮਿਹਨਤ ਕੀਤੀ ਹੋਵੇ, ਟੱਕਰ ਉਹਦੇ ਨਾਲ ਹੁੰਦੀ ਜਿਹੜਾ ਇੱਕ ਪਾਸੇ ਰਿਹਾ ਹੋਵੇ। ਇਹਨਾਂ ਲੋਕਾਂ ਨੂੰ ਗਲੀਆਂ ਦਾ ਨਹੀਂ ਪਤਾ, ਮੁਹੱਲਿਆਂ ਦਾ ਨਹੀਂ ਪਤਾ, ਕਿਹਦੇ ਵਾਰਡ 'ਚ ਮੇਰੀ ਵੋਟ ਆ, ਕਿੱਥੇ ਹੈਗੇ ਆ। ਲੋਕਾਂ ਨੂੰ ਮਿਲਣਾ ਨਹੀਂ, ਗਿਲਣਾ ਨਹੀਂ, ਸਤਿ ਸ੍ਰੀ ਅਕਾਲ ਨਹੀਂ ਕਿਸੇ ਨੂੰ ਕਰਨੀ। ਇਹ ਸਿਰਫ ਸਰਕਾਰਾਂ ਦੇ ਦਬਾਅ ਹੇਠ ਹੀ ਕਿ ਅਸੀਂ ਜਿੱਤ ਗਏ ਆ, ਸਿਰਫ ਅਸੀਂ ਸਰਟੀਫਿਕੇਟ ਲੈਣ ਚੱਲੇ ਆ।
ਸਤਿ ਸ਼੍ਰੀ ਅਕਾਲ ਜੀ, Pro ਨੜਿੰਨਵੇਂ ਦੇ ਨਾਲ ਜੁੜੇ ਹੋ ਤੇ ਮੈਂ ਨਵਦੀਪ ਸਿੰਘ। ਇਸ ਵੇਲੇ ਤਰਨਤਾਰਨ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੀਆਂ ਖਬਰਾਂ ਪ੍ਰਕਾਸ਼ਿਤ ਕਰ ਚੁੱਕੇ ਆ ਕਿ ਤ- ਨਗਰ ਕੌਂਸਲ ਚੋਣਾਂ ਦਾ ਜਿਹੜਾ ਵਾ ਅਖਾੜਾ ਬਿਲਕੁਲ ਭਖ ਚੁੱਕਾ ਵਾ ਤੇ ਸਾਰੇ ਹੀ ਉਮੀਦਵਾਰਾਂ ਵੱਲੋਂ ਆਪਣੇ ਨਾਮਜ਼ਦਗੀ ਪੱਤਰ ਜਿਹੜੇ ਨੇ ਦਾਖਲ ਕਰਾ ਦਿੱਤੇ ਗਏ ਸਨ। ਹੁਣ ਉਹਨਾਂ ਦੇ ਜਿਹੜੇ ਆ ਅੱਜ ਜਿਹੜੇ ਯੋਗ ਉਮੀਦਵਾਰਾਂ ਦੀ ਲਿਸਟ ਵੀ ਆ ਚੁੱਕੀ ਆ। ਕਿਹੜੇ-ਕਿਹੜੇ ਉਮੀਦਵਾਰਾਂ ਦੇ ਕਾਗਜ਼ ਜਿਹੜੇ ਸਹੀ ਸਹੀ ਪਾਏ ਗਏ ਨੇ, ਉਹਨਾਂ ਦੀ ਲਿਸਟ ਪ੍ਰਸ਼ਾਸਨ ਵੱਲੋਂ ਜਾਰੀ ਕਰ ਦਿੱਤੀ ਗਈ ਆ। ਇਸੇ ਸਬੰਧ ਦੇ ਵਿੱਚ ਆਜ਼ਾਦ ਉਮੀਦਵਾਰ ਵੱਲੋਂ ਚੋਣ ਮੈਦਾਨ ਦੇ ਵਿੱਚ ਸੰਜੀਵ ਕੁੰਦਰਾ ਜੀ, ਉਹਨਾਂ ਵੱਲੋਂ ਵੀ ਆਪਣੇ ਜਿਹੜੇ ਨੇ ਕਾਗਜ਼ ਦਾਖਲ ਕਰਾਏ ਗਏ ਸਨ। ਜਾਣਦੇ ਆ ਕੀ ਉਹਨਾਂ ਦੇ ਕਾਗਜ਼ਾਂ ਦਾ ਬਣਿਆ, ਯੋਗ ਉਮੀਦਵਾਰ ਚ ਆਏ ਨੇ ਜਾਂ ਅਯੋਗ ਉਮੀਦਵਾਰ ਦੇ ਵਿੱਚ ਉਹਨਾਂ ਦਾ ਨਾਮ ਲਿਸਟ ਦੇ ਵਿੱਚ ਹੈ, ਪੂਰੀ ਜਾਣਕਾਰੀ ਲਵਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਆ ਸਰ। ਸਭ ਤੋਂ ਪਹਿਲਾਂ ਤੇ Pro ਨੜਿੰਨਵੇਂ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ।
ਸਰ, ਅੱਜ ਲਿਸਟ ਜਾਰੀ ਹੋਈ ਹੈ, ਪੇਪਰ ਦਾਖਲ ਹੋਏ ਸੀ, ਯੋਗ ਉਮੀਦਵਾਰ ਤੇ ਅਯੋਗ ਉਮੀਦਵਾਰਾਂ ਦੀਆਂ ਜਿਹੜੀਆਂ ਲਿਸਟਾਂ ਜਾਰੀ ਕਰ ਦਿੱਤੀਆਂ ਗਈਆਂ ਪ੍ਰਸ਼ਾਸਨ ਵੱਲੋਂ। ਕਿਸ ਲਿਸਟ ਦੇ ਵਿੱਚ ਤੁਹਾਡਾ ਨਾਮ ਜਿਹੜਾ ਵਾ ਆਇਆ?
ਮੈਂ ਆਜ਼ਾਦ ਉਮੀਦਵਾਰ ਵੱਲੋਂ ਕਾਗਜ਼ ਦਾਖਲ ਕਰਾਏ ਸੀ ਤੇ ਮੇਰੇ ਯੋਗ ਦੀ ਗਿਣਤੀ ਦੇ ਵਿੱਚ ਮੇਰਾ ਨਾਮ ਆਇਆ ਵਾ।
ਜੀ।
ਮੈਨੂੰ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਤੁਹਾਡੇ ਕਾਗਜ਼ ਸਹੀ ਹੈ, ਤੁਸੀਂ ਆਪਣੀ ਇਲੈਕਸ਼ਨ ਦੀ ਤਿਆਰੀ ਕਰੋ।
ਸਰ, ਕੋਈ ਮੁਸ਼ਕਲ ਜਾਂ ਕੋਈ ਪਰੇਸ਼ਾਨੀ ਆਈ ਹੋਵੇ? ਦੇਖਿਆ ਗਿਆ ਵਾ ਉੱਥੇ ਸੈਂਟਰਾਂ ਦੇ ਵਿੱਚ ਕਈ ਉਮੀਦਵਾਰਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਸਨ, ਤੁਹਾਨੂੰ ਇਸ ਤਰ੍ਹਾਂ ਦੀ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੋਵੇ?
ਨਹੀਂ ਸਰ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਈ। ਬਾਕੀ ਇਹ ਆ ਕਿ ਥੋੜਾ ਬਹੁਤਾ ਆਪ ਧਿਆਨ ਰੱਖਣਾ ਪੈਂਦਾ ਵਾ। ਤੁਹਾਨੂੰ ਪਤਾ ਇਲੈਕਸ਼ਨ ਆ, ਸਰਕਾਰਾਂ ਹੁੰਦੀਆਂ ਵਾ, ਜਿਹੜਾ ਧਿਆਨ ਰੱਖੂਗਾ ਉਹਨੂੰ ਥੋੜਾ ਫਾਇਦਾ ਤੇ ਹੁੰਦਾ ਇਹ ਚੀਜ਼ਾਂ ਦਾ।
ਕਿਸ ਤਰ੍ਹਾਂ ਦਾ ਜਿਹੜਾ ਅੰਦਰ ਜ਼ਿਲ੍ਹਾ ਪ੍ਰਸ਼ਾਸਨ ਸੀ, ਜਿਹੜੇ ਅਧਿਕਾਰੀ ਬੈਠੇ ਸੀ, ਉਹਨਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਰਿਹਾ ਤੁਹਾਡੇ ਨਾਲ?
ਬਹੁਤ ਵਧੀਆ ਰਿਹਾ ਜੀ। ਜਿੱਦਾਂ ਪਹਿਲੇ ਹੁੰਦਾ ਸੀ, ਇਹੋ ਜਿਹੀ ਕੋਈ ਗੱਲ ਨਹੀਂ। ਜਿੱਦਾਂ ਦੋ ਚਾਰ ਛੇ ਮਹੀਨੇ ਪਹਿਲਾਂ ਜੋ ਸਰਕਾਰਾਂ ਦਾ ਰਵੱਈਆ ਰਿਹਾ, ਉਹ ਤੋਂ ਹਟ ਕੇ ਰਿਹਾ ਥੋੜ੍ਹਾ ਜਿਹਾ।
ਕਾਗਜ਼ ਤੁਹਾਡੇ ਜਿਹੜੇ ਨੇ ਅਸੈਪਟ ਹੋ ਚੁੱਕੇ ਨੇ, ਯੋਗ ਉਮੀਦਵਾਰ ਦੇ ਵਿੱਚ ਤੁਹਾਡਾ ਨਾਮ ਆ ਚੁੱਕਾ ਵਾ। ਕਿਸ ਤਰ੍ਹਾਂ ਹੁਣ ਜਿਹੜੀ ਆਪਣੀ ਚੋਣ ਮੁਹਿੰਮ ਨੂੰ ਜਿਹੜੀ ਹੈ ਅੱਗੇ ਲੈ ਕੇ ਜਾਓਗੇ?
ਅਸੀਂ ਜੋ ਪਲਾਨ ਕੀਤਾ ਸੀ, ਉਹਦੇ ਹਿਸਾਬ ਨਾਲ ਅਸੀਂ ਪਹਿਲਾ ਪੜਾਅ ਪਾਰ ਕਰ ਲਿਆ ਆਪਣਾ। ਸਭ ਤੋਂ ਔਖਾ ਹੁੰਦਾ ਓਪੋਜੀਸ਼ਨ ਦੇ ਵਿੱਚ ਕਾਗਜ਼ ਅਸੈਪਟ ਹੋਣੇ, ਜਦ ਕਿ ਸਾਡੇ ਕਾਗਜ਼ ਬਿਲਕੁਲ ਸਹੀ ਢੰਗ ਨਾਲ ਪਾਏ ਗਏ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਹਰੀ ਝੰਡੀ ਦਿੱਤੀ ਗਈ ਆ।
ਜੀ।
ਹੁਣ ਸਾਡੀ ਟੀਮ, ਜਿਹੜੇ ਸਾਡੇ ਵਾਰਡ ਦੇ, ਸਾਡੇ ਪਰਿਵਾਰ ਦੇ ਬੰਦੇ ਆ, ਸਾਰੇ ਰਲ ਕੇ ਇਸ ਇਲੈਕਸ਼ਨ ਨੂੰ ਲੜੂਗੇ। ਜਦ ਕਿ ਇਹ ਮੇਰੀ ਆਪਣੀ ਪਰਸਨਲ ਜਾਂ ਪਾਰਟੀ ਦੀ ਨਹੀਂ ਇਲੈਕਸ਼ਨ ਹੈਗੀ, ਇਹ ਲੋਕਾਂ ਦੀ ਇਲੈਕਸ਼ਨ ਆ। ਲੋਕਾਂ ਨੇ ਬਿਨਾਂ ਕਹੇ ਮੈਨੂੰ ਆਪ ਘਰਾਂ ਚੋਂ ਨਿਕਲ ਕੇ ਵੋਟਾਂ ਪਾਉਣੀਆਂ। ਤੁਸੀਂ ਵੇਖ ਲੈਣਾ ਦੋ ਤਰੀਕ ਨੂੰ ਜਦੋਂ ਇਲੈਕਸ਼ਨ ਹੋਊਗੀ, ਲੋਕਾਂ ਨੇ ਆਪ ਘਰਾਂ ਚੋਂ ਨਿਕਲ ਨਿਕਲ ਕੇ ਵੋਟਾਂ ਪਾਉਣੀਆਂ ਆਪਣੇ ਵਾਸਤੇ।
ਸਰ, ਫਿਰ ਵੀ ਅਗਰ ਦੇਖਿਆ ਜਾਵੇ, ਕਿਹੜਾ ਮੇਨ ਮੁੱਦਾ ਹੈ ਤੁਹਾਡੀ ਵਾਰਡ ਦਾ, ਤੁਹਾਡੇ ਮੁਹੱਲੇ ਦਾ, ਜਿਹਨੂੰ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਓਗੇ ਕਿ ਆਹ ਸੁਧਾਰ ਹੋਊਗਾ, ਮੈਨੂੰ ਵੋਟ ਪਾਓ, ਮੈਂ ਆਹ ਕੰਮ ਕਰਾਂਗਾ?
ਤੇ ਪਿਛਲੀ ਸਰਕਾਰਾਂ ਜਿਹੜੀਆਂ ਰਹੀਆਂ, ਜਦੋਂ ਦੋ ਹਜ਼ਾਰ ਸਤਾਰਾਂ ਤੋਂ ਬਾਈ ਰਹੀ ਆ, ਅਸੀਂ ਕਾਫੀ ਰਾਸ਼ਨ ਕਾਰਡ ਬਣਾਏ ਆਪਣੇ ਵਾਰਡ 'ਚ, ਉਹ ਕਾਫੀ ਕੱਟੇ ਗਏ ਸੀ। ਸਾਡਾ ਪਹਿਲਾ ਮੁੱਦਾ ਹੋਊਗਾ ਕਿ ਉਹ ਰਾਸ਼ਨ ਕਾਰਡਾਂ ਨੂੰ ਸਹੀ ਕੀਤਾ ਜਾਵੇ, ਜਿਨ੍ਹਾਂ ਦੇ ਨਾਮ ਐਡ ਹੋਣ ਵਾਲੇ ਆ। ਸਰਕਾਰ ਵੱਲੋਂ ਬੇਨਤੀ ਕੀਤੀ ਜਾਊਗੀ ਪ੍ਰਸ਼ਾਸਨ ਨੂੰ ਕਿ ਇਹ ਗਰੀਬ ਬੰਦਿਆਂ ਦੇ ਜਿਨ੍ਹਾਂ ਦੇ ਕਾਰਡ ਕੱਟੇ ਗਏ ਆ, ਉਹ ਚਾਲੂ ਕੀਤੇ ਜਾਣ। ਦੂਜਾ ਪੁਆਇੰਟ ਸਾਡਾ ਹੋਊਗਾ ਸੀਵਰ ਦੀ ਸਮੱਸਿਆ ਤੇ ਲਾਈਟ ਦੀ ਸਮੱਸਿਆ।
ਕਿਹੜੀ ਪਾਰਟੀ ਦੇ ਹੋਰ ਵੀ ਉਮੀਦਵਾਰ ਇਸ ਵਾਰਡ ਦੇ ਵਿੱਚ ਜਿਹੜੇ ਨੇ ਉਹ ਚੋਣ ਮੈਦਾਨ 'ਚ ਹੋਣਗੇ, ਕਿਹਦੇ ਨਾਲ ਤੁਸੀਂ ਆਪਣੀ ਟੱਕਰ ਗਿਣਦੇ ਜੇ?
ਸਰ, ਟੱਕਰ
ਉਮੀਦਵਾਰ, ਦੂਸਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਕਿਹਨੂੰ ਤੁਸੀਂ ਆਪਣਾ ਜਿਹੜਾ ਵਾ ਕੈਂਡੀਡੇਟ ਵੀ ਤੁਹਾਡੀ ਟੱਕਰ ਦਾ, ਤੁਹਾਡੇ ਬਰਾਬਰ ਦਾ ਉਮੀਦਵਾਰ ਹੈ, ਤੁਹਾਨੂੰ ਪੂਰੀ ਟੱਕਰ ਦੇ ਸਕਦਾ ਵਾ?
ਸਰ, ਟੱਕਰ ਉਹਦੇ ਨਾਲ ਹੁੰਦੀ ਜਿਹਨੇ ਮਿਹਨਤ ਕੀਤੀ ਹੋਵੇ।
ਜੀ।
ਟੱਕਰ ਉਹਦੇ ਨਾਲ ਹੁੰਦੀ ਜਿਹੜਾ ਇੱਕ ਪਾਸੇ ਰਿਹਾ ਹੋਵੇ।
ਜੀ।
ਇਹਨਾਂ ਲੋਕਾਂ ਨੂੰ ਗਲੀਆਂ ਦਾ ਨਹੀਂ ਪਤਾ, ਮੁਹੱਲਿਆਂ ਦਾ ਨਹੀਂ ਪਤਾ, ਕਿਹਦੇ ਵਾਰਡ 'ਚ ਮੇਰੀ ਵੋਟ ਆ, ਕਿੱਥੇ ਹੈਗੇ ਆ। ਲੋਕਾਂ ਨੂੰ ਮਿਲਣਾ ਨਹੀਂ, ਗਿਲਣਾ ਨਹੀਂ, ਸਤਿ ਸ੍ਰੀ ਅਕਾਲ ਨਹੀਂ ਕਿਸੇ ਨੂੰ ਕਰਨੀ। ਇਹ ਸਿਰਫ ਸਰਕਾਰਾਂ ਦੇ ਦਬਾਅ ਹੇਠ ਹੀ ਕਿ ਅਸੀਂ ਜਿੱਤ ਗਏ ਆ, ਸਿਰਫ ਅਸੀਂ ਸਰਟੀਫਿਕੇਟ ਲੈਣ ਚੱਲੇ ਆ, ਤੇ ਉਹ ਚੀਜ਼ ਖਤਮ ਹੋ ਗਈ। ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਸਹੀ ਢੰਗ ਨਾਲ ਆਪਣੀ ਕਾਰਗੁਜ਼ਾਰੀ ਕੀਤੀ ਆ। ਇੱਕ ਤਰਫਾ ਇਲੈਕਸ਼ਨ ਹੋ ਗਈ ਸਾਰੇ ਤਰਨਤਾਰਨ ਦੇ ਵਿੱਚ।
ਸਰਕਾਰ ਦੇ ਦਬਾਅ ਹੇਠ, ਜਿਸ ਤਰ੍ਹਾਂ ਤੁਸੀਂ ਕਿਹਾ ਵਾ ਕਿ ਤੁਹਾਨੂੰ ਲੱਗਦਾ ਕਿ ਇਲੈਕਸ਼ਨ ਦੇ ਵਿੱਚ ਵੀ ਸਰਕਾਰ ਦੇ ਦਬਾਅ ਦੇ ਹੇਠ ਆ ਕੇ ਜਾਂ ਕਿਸ ਤਰ੍ਹਾਂ ਦੇ ਇਸ ਤਰ੍ਹਾਂ ਦੇ ਦਬਾਅ ਦੇ ਹੇਠ ਆ ਕੇ ਆਪਣੀ ਪਾਰਟੀ, ਸੱਤਾਧਾਰੀ ਪਾਰਟੀ ਜਿਹੜੀ ਹੈ, ਆਪਣੇ ਉਮੀਦਵਾਰਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰ ਸਕਦੀ ਹੈ?
ਸਰ, ਬਿਲਕੁਲ ਕਰ ਸਕਦੀ ਹੈ, ਪਰ ਸਾਡੀ ਟੀਮ ਅਤੇ ਸਾਡਾ ਪਰਿਵਾਰ ਇਹ ਚੀਜ਼ ਨੂੰ ਹੋਣ ਨਹੀਂ ਦੇਣਾ। ਸਾਡੀ ਟੀਮ ਬਹੁਤ ਤਗੜੀ ਆ। ਵਾਰਡ 'ਚ ਹਰ ਗਲੀ 'ਚ, ਹਰ ਮੁਹੱਲੇ 'ਚ ਪੰਜ ਪੰਜ ਸੱਤ ਸੱਤ ਪਰਿਵਾਰ ਇਹੋ ਜਿਹੇ ਆ ਜਿਹੜੇ ਆਪ ਘਰਾਂ 'ਚੋਂ ਨਿਕਲ ਕੇ ਇਸ ਇਲੈਕਸ਼ਨ ਨੂੰ ਲੜੂਗੇ।
ਕੀ ਜਿਹੜੀ ਹੈ ਤੁਸੀਂ ਆਪਣੀ ਅਪੀਲ ਜਿਹੜੀ ਹੈ ਆਪਣੇ ਵਾਰਡ ਵਾਸੀਆਂ ਨੂੰ ਕਰਨੀ ਚਾਹੋਗੇ ਇਸ ਇਲੈਕਸ਼ਨ ਨੂੰ ਲੈ ਕੇ?
ਮੈਂ ਤੇ ਇਹੋ ਹੀ ਅਪੀਲ ਕਰੂੰਗਾ ਕਿ ਜਿਹੜਾ ਬੰਦਾ ਤੁਹਾਡੇ ਕੰਮ ਕਰ ਸਕੇ ਜਾਂ ਜਿਹੜਾ ਤੁਹਾਡੇ ਨਾਲ ਪਹਿਲੋਂ ਵਿਚਰਦਾ ਹੋਵੇ, ਕਦੀ ਤੁਹਾਡੇ ਸੁੱਖ ਦੁੱਖ 'ਚ ਆਇਆ ਹੋਵੇ, ਤੁਹਾਡੇ ਨਾਲ ਕਿਤੇ ਗਿਆ ਹੋਵੇ, ਉਸ ਉਮੀਦਵਾਰ ਨੂੰ ਵੋਟ ਪਾਓ। ਅਸੀਂ ਤੇ ਇਹੋ ਕਹਿਣਾ ਚਾਹਾਂਗੇ ਵਾਰਡ ਵਾਸੀਆਂ ਨੂੰ।
ਗੱਲਬਾਤ ਕਰਨ ਲਈ ਸਰ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ।
Thank you.
ਇਹ ਸਨ Sanjeev kundra ਜੀ, ਜਿਨ੍ਹਾਂ ਨੇ ਆਪਣੀ ਨਾਮਜ਼ਦਗੀ ਤੋਂ ਲੈ ਕੇ ਤੇ ਹੁਣ ਤੱਕ ਦੀ ਗਾਂਹ ਦੀ ਚੋਣ ਕੈਂਪੇਨ ਨੂੰ ਕਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਅੱਗੇ ਲੈ ਕੇ ਜਾਣਗੇ, ਪੂਰੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਤੇ ਨਾਲ ਹੀ ਵਾਰਡ ਵਾਸੀਆਂ ਨੂੰ ਵੀ ਜੋ ਅਪੀਲ ਕਰ ਰਹੇ ਨੇ ਕਿ ਜਿਹੜਾ ਵੀ ਕੈਂਡੀਡੇਟ ਤੁਹਾਡੇ ਮੁਹੱਲੇ ਦਾ, ਤੁਹਾਡੀ ਵਾਰਡ ਦਾ ਵਿਕਾਸ ਕਰੇ, ਉਸ ਨੂੰ ਹੀ ਵੋਟ ਪਾਉਣੀ ਹੈ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲੈਣ ਦੇ ਲਈ ਤੁਸੀਂ ਬਣੇ ਰਹੋ Pro ninety nine ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।